Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਸਾ waheguru ਜੀ ਕੀ ਫਤਿਹ।
ਸਵਾਗਤ ਹੈ ਜੀ Mitti Di Khushboo channel ਤੇ। ਅੱਜ ਦੱਸਦੇ ਹਾਂ ਕਿ ਸਰੋਂ ਕਿਵੇਂ ਚੁੱਕਣੀ ਹੈ ਤੇ ਬੰਨੇ ਵਾਲੀ ਵੱਟ ਦਾ ਵੀ ਕੀ ਫਾਇਦਾ ਲੈਣਾ ਹੈ। ਬਾਬਾ ਜੀ, ਬੰਨੇ ਤੇ ਪਿਆਜ਼ ਲਗਾਈ ਜਾ ਰਹੇ ਜੇ।
ਇੱਦਾਂ ਵੀ ਉਹ ਬੰਨੇ ਸਰੋਂ ਕੇਰਤੀ ਤੇ ਆਹ ਵਾਹੇ ਵਾਲੀ ਇੱਥੇ ਸਰੋਂ ਤਾਂ ਨਹੀਂ, ਕਿਉਂਕਿ ਇਹ ਪਏ ਜੇ ਸਰੋਂ ਡਿੱਗ ਪੈਂਦੀ, ਫਿਰ ਰਸਤਾ ਵਾ।
ਅੱਛਾ,
ਜੇ ਇੱਧਰ ਸਰੋਂ ਲਾਉਂਦੇ ਫਿਰ ਉਹ ਵਿੱਚ ਕੱਲ੍ਹ ਨੂੰ ਡਿੱਗ ਪੈਣੀ ਫਿਰ, ਤੇ ਉਹਦੀ ਉਹ ਬਾਈ ਲਾਤੀ ਸਰੋਂ।
ਠੀਕ ਹੈ ਜੀ।
ਤੇ ਇਹ ਪਿਆਜ਼ ਲਾਤਾ, ਪਿਆਜ਼ ਕੱਚਾ ਪੁੱਟ ਕੇ ਤੜਕਾ ਤੋੜਾ, ਮੁੜ ਕੇ ਇਹ ਵੱਢ ਕੇ ਇਹਦੇ ਨਾਲ ਮਿੱਟੀ ਲਾ ਦਾਂਗੇ।
ਠੀਕ ਹੈ।
ਕੁਝ ਉੱਧਰ ਲਾਤਾ ਪਿਆਜ਼, ਉਹ ਬਾਈ ਜਿਹੜਾ ਨਹੀਂ ਪੁੱਟਣਾ ਉੱਧਰ ਲਾਤਾ, ਜਿਹੜਾ ਪੁੱਟਣਾ ਇੱਧਰ ਲਾ ਦੇਣੇ ਕੁਝ।
ਤੇ ਤੁਸੀਂ ਦੱਸ ਰਹੇ ਸੀ ਕਿ ਜੋ ਵੱਟਾਂ ਪਾਈਆਂ ਇੱਕ ਪਾਸੇ ਸਰੋਂ ਚੋਕੀ ਦੀ ਆ ਬਸ।
ਆ ਇੱਕੋ ਬੰਨੇ ਚੁੱਕੀ ਹੈਗੀ ਆਹ
ਹਾਂ।
ਇੱਕੇ ਬੰਨੇ ਸਰੋਂ ਆਹ ਬਾਈ ਸਰੋਂ ਚੋਕਤੀ ਨਾ ਆ ਬਾਈ।
ਅੱਛਾ, ਆ ਜਿਹੜੀ ਇੱਕ ਬਾਈ ਸਰੋਂ ਦੀ ਚੋਕਤੀ ਹੈ।
ਹਾਂ, ਆ ਬਾਈ ਸਰੋਂ ਆ ਜਿਹੜੀ ਇਹ ਵੱਢ ਕੇ ਤੇ ਆ ਇੱਧਰ ਚੋਕੀ ਆ, ਇਹਨੂੰ ਵੱਢ ਕੇ ਤੇ ਮੁੜ ਕੇ ਇਹਦੇ ਨਾਲ ਮਿੱਟੀ ਲਾ ਦੇਣੀ ਇੱਦਾਂ, ਨਾਲੇ ਗੋਡੀ ਹੋਣੀ, ਨਾਲੇ ਇਹਦੇ ਨਾਲ ਮਿੱਟੀ ਲਾਈ ਜਾਵਾਂ ਇੱਧਰ।
ਹਾਂ। ਅੱਛਾ ਅੱਛਾ।
ਇਹ ਸਰੋਂ ਫਿਰ ਵਿਚਕਾਰ ਆ ਜੂਗੀ।
ਠੀਕ ਹੈ। ਠੀਕ ਹੈ।
ਇੱਧਰੋਂ ਵੱਢ ਕੇ ਨਾ ਕਹੀ ਦੇ ਨਾਲ ਮਿੱਟੀ ਆਉਂ ਲਾਈ ਜਾਣੀ, ਨਾਲੇ ਗੋਡੀ ਦੀ ਗੋਡੀ ਦੇ ਨਾਲੇ ਆ ਜਿਹੜੀ ਨਾ ਮਿੱਟੀ ਸਰੋਂ ਜਿਹੜੀ ਵਿਚਕਾਰ ਆ ਜੂ ਫਿਰ।
ਹਾਂ। ਤੇ ਕਿੰਨਾ ਕੁ ਬੀਜ ਲੱਗਦਾ ਹੈ ਤੇ ਕਿੰਨਾ ਥਾਂ ਕਰ ਰਹੇ ਜੇ ਤੁਸੀਂ ਪੂਰਾ ਕਵਰ?
ਇਹ 3 ਕਨਾਲਾਂ ਥਾਂ ਆ ਜਿਹੜਾ ਲਾਉਣ ਡਿਆ ਆਪਾਂ,
ਅੱਛਾ ਜੀ। ਤੇ 3 ਕਨਾਲਾਂ ਵਾਸਤੇ ਕਿੰਨਾ ਕੁ ਬੀਜ?
100 ਗ੍ਰਾਮ।
100 ਗ੍ਰਾਮ।
ਹਾਂ,
ਤੇ ਆਪਣਾ ਬੀਜ ਦੀ ਕੋਈ ਵੈਰਾਈਟੀ ਹੁੰਦੀ ਹੈ ਇਹਦੀ ਵੀ ਜਾਂ ਕੀ ਹੈ ਹਿਸਾਬ?
ਆਵੇ ਹਾਈਬ੍ਰਿਡ ਗੋਭੀ ਸਰੋਂ ਆ ਹਿਓਲਾ।
ਅੱਛਾ ਜੀ।
ਹਾਂ
ਤੇ ਇਹ ਜਿਹੜੀ ਜਿਵੇਂ ਗੰਨੇ ਦੀ ਖੇਤੀ 'ਚ ਕਹਿੰਦੇ ਆ ਨਾ ਵੀ ਵਿੱਚ ਸਬਜ਼ੀ ਸੁਬਜੀ ਤੇ ਹੋਰ ਚੀਜ਼ਾਂ ਵੀ ਲਾ ਲਈਦੀਆਂ ਆ, ਤੇ ਇਹ ਸਰੋਂ ਦੇ ਵਿੱਚ ਵੀ ਇਸ ਤਰ੍ਹਾਂ ਕਰ ਲਈਦਾ ਮਿਕਸ ਕੇ?
ਆਹੋ, ਸਰੋਂ ਮਿਕਸ ਕਰੇ ਫਿਰ ਸਰੋਂ ਦੀ ਗਡਾਈ ਨਹੀਂ ਹੁੰਦੀ। ਜਿੱਦਾਂ ਹੁਣ ਆਪਾਂ ਆਹ ਬਾਈ ਵੱਢ ਕੇ ਇੱਧਰ ਲਾਉਣੀ ਨਾ, ਇਹਨੇ ਤੁਰ ਪੈਣਾ, ਫਿਰ ਇੱਧਰੋਂ ਆਹ ਇੱਧਰ ਲਾ ਦਿੰਦੇ, ਮਿਕਸ ਕੀਤਿਆਂ ਕੋਈ ਫਾਇਦਾ ਨਹੀਂ ਆ।
ਅੱਛਾ।
ਉਹ ਤਾਂ ਹੁਣ ਥੋੜ੍ਹਾ ਜਿਹਾ ਕਣ ਪਿਆ ਤੇ ਇੱਧਰ ਹੈ ਨਹੀਂ ਤੇ ਇੱਧਰ ਲਾ ਦੇਣਾ, ਉੱਦਾਂ ਇਹਦੇ ਵਿੱਚ ਲਾਉਣ ਦੀ ਲੋੜ ਹੀ ਕੋਈ ਨਹੀਂ ਕੋਈ ਚੀਜ਼ ਦੀ।
ਅੱਛਾ। ਅੱਛਾ।
ਇਹਨੂੰ ਸਰੋਂ ਨੂੰ ਸਾਂਭਣਾ ਆਪਾਂ। ਸਰੋਂ ਜਿਹੜੀ ਆ, ਜਿਹੜੀ ਇੱਦਾਂ ਲੱਗੀ ਆ, ਇਹ 10 ਤੋਂ 12 ਕੁਇੰਟਲ, 12 ਕੁਇੰਟਲ ਤੱਕ ਝਾੜ ਦੇ ਜਾਂਦੀ।
ਠੀਕ। ਹਾਂਜੀ। ਇਹ ਕਿੱਲੇ ਦੇ ਹਿਸਾਬ ਨਾਲ।
ਹਾਂ,
ਤੇ ਜਿਵੇਂ ਆਪਣਾ 3 ਕਨਾਲਾਂ ਆ, ਇਹਦਾ ਕਿੰਨੀ ਕੁ ਆਸ ਹੈ ਕਿ ਕਿੰਨਾ ਕੁ ਝਾੜ ਦੇ ਜਾਏਗੀ?
ਇਹ ਵੇਖੋ, ਇਹ ਸਾਂ ਦੇ 4.5 5 ਕੁਇੰਟਲ ਜਿਹੜੀ।
4.5-5 ਕੁਇੰਟਲ ਹੋ ਜਾਣੀ।
ਆਹੋ, ਇੱਥੋਂ ਦਾ 4.5।
ਤੇ ਇੱਥੇ ਗਾਂਹ ਗੰਨਾ ਬੀਜਣਾ ਤੇ ਤਾਂ ਕਰਕੇ ਫਿਰ ਸਰੋਂ ਹੀ ਲਾਉਣੀ ਸੀ।
ਹਾਂ, ਇਹਨੂੰ ਸਰੋਂ ਪੁੱਟ ਕੇ ਫਿਰ ਗੰਨਾ ਕਰ ਦਾਂਗੇ। ਇਹਦੇ ਟਾਈਮ ਨਾਲ ਹੁਣ ਲੱਗ ਗਈ ਨਾ ਸਰੋਂ, ਤੇ ਟਾਈਮ ਨਾਲ ਕਮਾਦ ਹੋਣਾ ਇਹਦੇ ਚੇਤ ਦੇ ਵਿੱਚ ਹੈਂ।
ਹਾਂਜੀ।
ਅਤੇ ਉਦੋਂ ਸਰੋਂ ਸਾਂਭ ਕੇ ਤੇ ਇਹਨੂੰ ਵਾਹ ਬਣਾ ਕੇ ਅਤੇ ਖੇਲਾਂ ਕੱਢ ਕੇ ਤੇ ਇਹਦੇ ਵਿੱਚ
ਤੇ ਅੱਜ ਸਾਰੀ ਫੈਮਿਲੀ ਨਾਲ ਲਾਈ ਜੇ।
ਬਸ ਲੱਗ ਗਿਆ ਕਿ ਉਹ ਉੱਦਾਂ ਹੀ ਸਾਰਿਆਂ ਨੂੰ ਨਾਲ ਜਾ ਸਿਖਾਈ, ਇਹਦੇ ਨਾਲ ਲਾਉਣਗੇ। ਕੰਮ ਕੀਤਾ ਹੀ ਸੂਤਰ ਆਉਂਦਾ ਹੈ।
ਹਾਂਜੀ ਹਾਂਜੀ।
ਬਾਪੂ ਕਿੰਨਾ ਕੁ ਚਿਰ ਜੀਂਦੇ ਰਹਿਣਾ, ਕੀਤਾ ਮਗਰੋਂ ਇੰਨਾ ਹੀ ਕਰਨਾ।
ਹਾਂਜੀ।
ਹੈ ਕਿ ਨਹੀਂ?
ਬਿਲਕੁਲ, ਬਾਪੂ ਨੇ ਤੇ ਗੁਣ ਦੇ ਦੇਣਾ ਤੇ ਬਾਕੀ ਅੱਗੇ ਹੁਣ ਸਾਂਭਣਾ ਨਿਆਣਿਆਂ।
ਆਹੋ, ਕੋਈ ਦੱਸਾਂਗੇ ਤੇ ਆਪਣੇ ਹੱਥੀਂ ਕਰਨਗੇ।
ਹਾਂਜੀ ਹਾਂਜੀ, ਬਿਲਕੁਲ।
ਹੈ ਕਿ ਨਹੀਂ? ਹਾਂ, ਆਪਾਂ ਤੈਨੂੰ ਦੱਸਣਾ ਵੀ ਇੱਦਾਂ ਨਹੀਂ ਤੇ ਇੱਦਾਂ ਕਰ ਲਓ। ਹੈਂ,
ਹਾਂਜੀ।
ਕਰਨਾ ਤੇ ਇਹ ਆ। ਅਸੀਂ ਹੁਣ ਬਾਪੂ ਦੇ ਚੰਡੇ ਹੀ ਨਹੀਂ ਮਾਰ ਖਾਣ ਡੇ। ਹੁਣ ਬਜ਼ੁਰਗਾਂ ਕੋਲ ਸਿੱਖਿਆ ਤੇ ਫਿਰ ਇਹ ਆ ਵੀ ਬੰਦਾ ਲਈਦਾ ਨਹੀਂ ਹੈ।
ਤੇ ਹੋਰ ਆਪਾਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਘਰ ਆਪਣੀਆਂ ਬੀਜਣੀਆਂ ਜੇ?
ਸਬਜ਼ੀਆਂ ਤਾਂ ਕੁਝ ਬੀਜੀਆਂ ਵਾ, ਮਤਲਬ ਆਪਣੇ ਤੁਹਾਨੂੰ ਪਤਾ ਇਹ ਤਾਂ ਆਮ ਬੀਜ ਲਈਦੀਆਂ, ਪਾਲਕ ਧਨੀਆ ਹੋਇਆ, ਮੂਲੀ ਮਾਲੀ, ਸ਼ਲਗਮ ਵਗੈਰਾ।
ਹਾਂਜੀ।
ਹੈਂ, ਬੀਜੇ ਆ ਅਤੇ ਕੋਈ ਸੁੰਗਰੇ ਸੰਗਰੇ ਉੱਧਰ ਤੁਹਾਨੂੰ ਦੱਸਿਆ ਵੀ ਲਾਉਣੇ ਆ, ਉਹ ਵੀ ਲਾਉਣ ਵਾਲੇ, ਉਹ ਲਾਉਣੇ ਅਜੇ।
ਤੇ ਸਰੋਂ ਤੁਸੀਂ ਕਹਿਣ ਡੇ ਹੋ ਕਿ ਇਸ ਤਰੀਕੇ ਝਾੜ ਵੱਧ ਨਿਕਲਦਾ ਏ, ਤੇ ਉਸ ਤਰ੍ਹਾਂ ਕਈ ਇੱਕ ਖਾਦ ਦੇ ਵਿੱਚ ਰਲਾ ਕੇ ਛੱਟਾ ਵੀ ਦਿੰਦੇ ਆ।
ਉਹ ਆਪਾਂ ਵੀ ਬੀਜਦੇ, ਪਰ ਜਿਹੜੇ ਆ ਨਾ ਇਹਦੇ ਹੁਣ ਉੱਦਾਂ ਉਹ ਕਿੱਲੋ ਵੀ ਲੱਗਣਾ ਕਿੱਲੇ ਦਾ,
ਅੱਛਾ, ਇਸ ਤਰ੍ਹਾਂ ਬੀ ਘੱਟ ਲੱਗਦਾ।
ਇੱਦਾਂ ਪਾਈ ਆ।
ਤੇ ਆਪਣਾ ਛੱਟੇ ਦੇ ਨਾਲ ਉਹ ਵੱਧ ਨਹੀਂ ਨਿਕਲਦੀ ਕਿ ਨਿਕਲਦੀ ਉਨੀ ਕੀ?
ਨਾ, ਛੱਟੇ ਨਾਲ ਘੱਟ ਨਿਕਲਦੀ, ਉਹਦੇ ਦਾਣਾ ਬਰੀਕ ਰਹਿੰਦਾ, ਸੰਘਣੀ ਹੋ ਜਾਂਦੀ ਆ।
ਅੱਛਾ।
ਹਾਂ, ਝਾੜ ਘੱਟ ਜਾਂਦਾ। ਇਹ ਆ ਵੀ ਇਹ ਬੂਟਾ ਬੜਾ ਕਰ ਜਾਂਦੀ ਹੈ।
ਅੱਛਾ, ਸਰੋਂ ਦਾ ਮੇਨ ਭੇਦ ਆ ਕਿ ਇਹਨੂੰ ਥੋੜ੍ਹਾ ਜਿਹਾ ਵਿਰਲਾ ਲਾਓ ਤਾਂ ਕਿ ਉੱਤੇ।
ਹਾਂ, ਸਵੱਤਲ ਇਹਨੂੰ ਹੁਣ ਗਡਾਈ ਵੀ ਹੋ ਜਾਣੀ ਹੈ ਵਿਰਲੀ ਨੂੰ।
ਹਾਂਜੀ।
ਜਿਹੜੀ ਉਹ ਸੰਘਣੀ ਉਹਨੂੰ ਗਡਾਈ ਵੀ ਨਹੀਂ ਹੋ ਜਾਣੀ, ਮਿੱਟੀ ਵੀ ਇਹਨੂੰ ਗਡਾਈ ਹੋਣੀ ਅਤੇ ਇਹਦਾ ਬੂਟਾ ਜ਼ਿਆਦਾ ਚੌੜਾ ਹੋ ਜਾਣਾ ਅਤੇ ਫਲੀ ਮੋਟੀ ਹੋਣੀ ਆ ਅਤੇ ਦਾਣਾ ਵੀ ਮੋਟਾ ਹੋਣਾ ਅਤੇ ਝਾੜ ਇਹਦਾ ਵੱਧ ਜਾਣਾ।
ਠੀਕ ਹੈ। ਠੀਕ ਹੈ।
ਇਹ ਕਰਕੇ ਇਹ ਵੀ ਇਹ ਜਿਹੜੀ ਇਹ 10-12 ਕੁਇੰਟਲ ਜਾਊਗੀ, ਛੱਟੇ ਦੀ ਰਹੂਗੀ ਜਿਹੜੀ ਉਹ 8 ਦੇ।
ਹਾਂਜੀ। ਉਹ ਅੱਠ ਦੇ।
ਹਾਂ
ਤੇ ਆਹ ਰੇਜ਼ਰ ਨਾਲ ਖੇਲਾਂ ਪਾ ਕੇ ਬਾਅਦ 'ਚ ਇੱਕ ਵਾਰੀ ਖਾਦ ਖਿਲਾਰ ਦੇਣੀ ਹੈ।
ਹਾਂ, ਬਸ ਛੱਟਾ ਦੇ ਦੇਣਾ ਖੇਲਾਂ ਕੱਢਣ ਤੋਂ ਪਹਿਲਾਂ ਹੀ ਕਿ।
ਕਿੰਨਾ ਕੁ ਦਿੱਤਾ ਤੁਸੀਂ ਛੱਟਾ ਖਾਦ ਦਾ?
ਇਹਨੂੰ ਮਤਲਬ ਵੀ ਅੱਧੀ ਕੁ ਬੋਰੀ ਲਾ ਲਓ ਪੈ ਗਈ, ਥੋੜ੍ਹੀ ਘੱਟ ਹੀ ਪਾਈ ਅੱਧੀ ਬੋਰੀ।
ਅੱਛਾ, ਕਿਹੜੀ ਪਾਈ ਜੇ?
DAP।
DAP। ਠੀਕ ਹੈ, ਅੱਧੀ ਕੁ ਬੋਰੀ DAP ਪਾ ਕੇ ਤੇ ਬਾਅਦ 'ਚ ਫਿਰ ਸਰੋਂ ਚੋਕ ਦੇਣੀ ਹੈ।
ਹੁਣ ਆਹ ਵਾ ਨਾ, ਆਵੇ ਹੁਣ ਆਹ ਲੱਗ ਗਏ ਨਾ ਇਹ ਬਾਈ।
ਹਾਂਜੀ।
ਆਹ ਵੱਢ ਕੇ ਤੇ ਇਹਦੇ ਨਾਲ ਐਂ ਲਾ, ਇਹਨੂੰ ਮੁੜ ਕੇ ਸਰੋਂ ਨੂੰ ਵਿਚਕਾਰ ਲੈ ਆਉਣਾ ਆਪਾਂ।
ਅੱਛਾ।
ਸੈਂਟਰ 'ਚ।
ਠੀਕ ਹੈ, ਠੀਕ ਹੈ।
ਉੱਧਰੋਂ ਵੱਢ ਕੇ ਇੱਦਾਂ ਲਾਈ, ਜਦੋਂ ਉੱਗ ਪਈ ਨਾ, ਵੱਡੀ ਹੋਈ ਜਿਵੇਂ ਜਿਵੇਂ, ਫਿਰ ਵੱਢ ਕੇ ਤੇ ਉਹ ਮਿੱਟੀ ਐਂ ਨੂੰ ਲਾਈ, ਸਰੋਂ ਨੂੰ ਵਿਚਕਾਰ ਲੈ ਆਉਣਾ ਖੇਲ ਦੇ
ਠੀਕ ਹੈ। ਲਾਉਣ ਲੱਗਿਆਂ ਵਿੱਚ ਘਰ ਨਹੀਂ ਲਾਉਣੀ, ਲਾਉਣ ਲੱਗਿਆਂ ਲਾਉਣੀ ਇੱਕ ਬੰਨੇ ਤੇ, ਇੱਕ ਸਾਈਡ ਤੇ।
ਸਾਈਡ 'ਤੇ। ਹਾਂ, ਮੁੜ ਕੇ ਆਹ ਬਾਈ ਵੱਢ ਕੇ ਤੇ ਇਹਦੇ ਨਾਲ ਲਾਈ, ਫਿਰ ਸਰੋਂ ਵਿਚਕਾਰ ਆ ਜਾਣੀ।
ਹਾਂਜੀ। ਤੇ ਬਾਬਾ ਜੀ, ਹੁਣ ਤੇ ਖਾਦ ਖਿਲਾਰਤੀ, ਸਰੋਂ ਚੋਕਤੀ, ਹੁਣ ਇਹਦੇ ਅੱਗੇ ਕਦੋਂ ਆਪਾਂ ਪਾਣੀ ਦੇਣਾ ਇਹਨੂੰ ਤੇ ਕਦੋਂ ਹੋਰ ਕੋਈ ਸਪਰੇਅ ਜਾਂ ਖਾਦ ਜਾਂ ਕੋਈ ਚੀਜ਼ ਦੀ ਲੋੜ ਆ?
ਇਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁਣ। ਇਹ ਚੁੱਕ ਕੇ ਨਾ ਲਾਈਟ ਆਉਂਦੀ, ਹੁਣ ਇਹਨੂੰ ਪਾਣੀ ਫੇਰ ਦੇਣਾ ਖੇਤਾਂ 'ਚ।
ਅੱਛਾ, ਹੁਣੇ ਖੇਲਾਂ 'ਚ ਪਾਣੀ ਫੇਰ ਦੇਣਾ।
ਹੋਰ ਬਾਹੇ ਦੀ ਉਗਾਈ ਸ਼ੁਰੂ।
ਇਹਨੂੰ ਮੁੜ ਕੇ ਕੁਛ ਨਹੀਂ ਕਰਨਾ, ਜਦੋਂ ਹੋ ਗਈ ਨਾ ਮਤਲਬ ਗਿੱਠ ਗਿੱਠ, ਫੇਰ ਇਹਨੂੰ ਆ ਵੱਢ ਕੇ ਤੇ ਮਿੱਟੀ ਲਾਉਣੀ ਸ਼ੁਰੂ ਕਰ ਦੇਣੀ।
ਹਾਂਜੀ। ਅੱਛਾ, ਜਦੋਂ ਫੁੱਟ ਕੇ ਗਿੱਠ ਗਿੱਠ ਹੋਈ।
ਉਦੋਂ ਇੱਧਰ ਨੂੰ ਥੋੜ੍ਹੀ ਥੋੜ੍ਹੀ ਇੱਕ ਨਾ ਇਹਦੋਂ ਲਾ ਮੁੜ ਕੇ ਜਿਵੇਂ ਜਿਵੇਂ ਵੱਡੀ ਫਿਰ ਸਹੀ ਜਿਹੇ ਵੱਢ ਵੱਢ ਕੇ ਲਾਉਂਦੇ ਰਹਿਣਾ, ਨਾਲੇ ਗੋਡੀ ਆਉਂਦੀ ਰਹੂ, ਨਾਲੇ ਮਿੱਟੀ ਵੱਢ ਕੇ ਲੱਗ ਜੂ।
ਹਾਂਜੀ।
ਹੈਂ, ਨਾ ਨਾ ਨਾ, ਸਹੀ ਜਿਹੀ ਜੀ ਇੱਕ।
ਇੱਕੋ ਵਾਰੀ ਨਹੀਂ ਲਾ ਦੇਣੀ, ਮਤਲਬ ਸਹਿਜੇ ਸਹਿਜੇ। ਹਾਂ, ਤਾਂ ਕਿ ਵੱਧ ਗੋਡੀਆਂ ਆਉਣ।
ਹਾਂ, ਨਾਲੇ ਇੱਧਰੋਂ ਕੱਢ ਕੇ ਤੇ ਮੁੜ ਕੇ ਇੱਦਾਂ ਲਾਏ, ਨਾਲੇ ਗੋਡੀ, ਨਾਲੇ ਫਿਰ ਵੱਢ ਕੇ ਇੱਦਾਂ ਲਾਈ ਜਾਈਦਾ ਇਹਨੂੰ। ਹਾਂ,
ਠੀਕ ਹੈ। ਤੇ ਇਹਨੂੰ ਕੋਈ ਸਪਰੇਅ ਫੰਗੀਸਾਈਡ ਦੀ ਜਾਂ ਕਿਸੇ ਚੀਜ਼ ਦੀ ਲੋੜ ਹੀ ਨਹੀਂ ਹੈ?
ਕੁਛ ਨਹੀਂ ਲੋੜ ਇਹਨਾਂ ਨੂੰ ਸਪਰੇਅ ਉਦੋਂ ਪੈਣੀ ਲੋੜ ਜਦੋਂ ਇਹਨੂੰ ਫਲ 'ਤੇ ਆਉਣਾ ਨੇ।
ਅੱਛਾ।
ਮਤਲਬ ਉਦੋਂ ਫਲੀ ਲੈਣੀ, ਉਦੋਂ ਤੇਲਾ ਤੂਲਾ ਪੈਂਦਾ ਵਾ ਅਤੇ ਉਦੋਂ ਸੁੰਡੀ ਪੈਂਦੀ ਇਹਨੂੰ।
ਅੱਛਾ।
ਇਹਦਾ।
ਉਹਨਾਂ ਟਾਈਮ ਕੋਈ ਲੋੜ ਨਹੀਂ ਹੈ।
ਹਾਂ, ਉਹਦੀ ਆਪਾਂ ਨੂੰ ਸੁੰਡੀ ਦੀ ਸਪਰੇਅ ਕਰਨੀ ਪੈਣੀ। ਉਹ ਹਰੀ ਜਿਹੀ ਸੁੰਡੀ ਪੈਂਦੀ ਹੈ ਧਾਰੀਆਂ ਜਿਹੀ ਵਾਲੀ।
ਠੀਕ ਹੈ।
ਆਹ, ਉਹ ਪੱਬੂ ਕਿਤੇ ਵਾਂਗੂ ਇਕੱਠੀ ਇਕੱਠੀ ਲੱਗਦੀ, ਬੜੀ ਪੈ ਜਾਂਦੀ ਇਕੱਠੀ ਦੀ।
ਠੀਕ ਹੈ।
ਉਹ ਬੂਟੇ ਦਾ ਬੂਟਾ ਖਾ ਜਾਂਦੀ ਹੈ ਇਕੱਠੀ ਜਦੋਂ ਪੈਣੀ, ਉਹ ਕਿੰਨੀ ਕਿੰਨੀ ਇਕੱਠੀ ਇੱਕ ਥਾਂ ਪੈਣੀ ਸੁੰਡੀ।
ਅੱਛਾ ਜੀ।
ਅਤੇ ਉਹਦੀ ਸਪਰੇਅ ਆਪਾਂ ਨੂੰ ਤੇਲੇ ਦੀ ਅਤੇ ਉਹਦੀ ਕਰਨੀ ਪੈਣੀ ਉਦੋਂ।
ਉਹਦੀ ਕਰਨੀ ਪੈਣੀ ਆ ਜਦੋਂ ਇਹਦੇ ਵੀ ਥੋੜ੍ਹਾ ਜਿਹਾ ਫੁੱਟ ਗਿਆ,
ਜਦੋਂ ਆਪਾਂ ਫੁੱਲਾਂ 'ਤੇ ਆ ਗਏ ਨਾ, ਹਾਂ, ਉਦੋਂ ਇੱਕ ਕਰਨੀ, ਇੱਕ ਲੋੜ ਪਈ ਤੇ ਮੁੜ ਕੇ ਲੋੜ ਨਹੀਂ, ਜੇ ਲੋੜ ਪਈ ਤੇ ਫੇਰ ਇੱਕ ਕਰ ਦਾਂਗੇ, ਇੱਕੋ ਵਾਧੂ ਇਹਨੂੰ।
ਫੁੱਲਾਂ 'ਤੇ ਆ ਗਿਆ। ਅੱਛਾ ਜੀ।
ਹਾਂ,
ਮੇਨ ਸਾਂਭ ਸੰਭਾਲ ਦਾ ਇਹੋ ਹੀ ਆ ਵੀ ਸਰੋਂ ਚੋਗ ਦੋ, ਉਦੋਂ ਬਾਅਦ ਪਹਿਲੀ ਖੇਲ ਨੂੰ ਪਾਣੀ ਲਾਓ ਤੇ ਫਿਰ ਜਦੋਂ ਫਲ ਪੈਣਾ ਹੈ ਸਪਰੇਅ ਜਾਂ ਕਿਸੇ ਚੀਜ਼ ਦੀ ਲੋੜ ਉਦੋਂ ਹੀ ਹੈ।
ਅਤੇ ਹਾਂ, ਸਪਰੇਅ ਉਦੋਂ ਬਸ ਤੇਲੇ ਦੀ ਕਰਨੀ ਅਤੇ ਸੁੰਡੀ ਦੀ ਕਰਨੀ।
ਅੱਛਾ।
ਹਾਂ,
ਤੇ ਖਾਦ ਖੂਦ ਦੀ ਵੀ ਨਹੀਂ ਲੋੜ ਬਾਅਦ 'ਚ?
ਖਾਦ ਨੂੰ ਲੋੜ ਯੂਰੀਆ ਮਾੜੀ ਹੋਣੀ, ਉੱਦਾਂ ਗੋਡੀ ਨਾਲ ਹੀ ਹੋ ਜਾਣੀ।
ਅੱਛਾ। ਗੋਡੀ ਦਾ ਇਹ ਵਾਧਾ ਵੀ ਖਾਦ ਖੂਦ ਦੀ ਲੋੜ ਘੱਟ ਪੈਂਦੀ ਹੈ।
ਇੰਨੀ। ਹਾਂ, ਤੇ ਲੋੜ ਵੀ ਤਾਂ ਕੋਈ 3 ਗ੍ਰਾਮ 5-7 ਕਿੱਲੋ ਕੇਰ ਦਾਂਗੇ।
ਅੱਛਾ।
ਹਾਂ, ਯੂਰੀਆ ਦੋ ਕੁ ਵਾਰਾਂ ਥੋੜ੍ਹੀ ਥੋੜ੍ਹੀ ਕੇਰਨੀ, ਉਹ ਵੀ 5-5 ਕਿੱਲੋ ਦੋ ਵਾਰਾਂ ਘੇਰ ਛੱਡਾਂਗੇ ਵਾਧੂ।
ਯੂਰੀਆ ਕੇ। ਠੀਕ ਹੈ।
ਹਾਂ, 10 ਕਿੱਲੋ ਵਾਧੂ ਯੂਰੀਆ ਨੂੰ।
ਤੇ ਕਿੰਨੇ ਕੁ ਟਾਈਮ ਨੂੰ ਇਹ ਬੂਟਾ ਫੁੱਟ ਪਊਗਾ?
ਬਸ ਇਹਨੂੰ ਅੱਜ ਪਾਣੀ ਲਾ ਦੇਣਾ, ਇਹ ਪਰਸੋਂ ਤੋਂ ਉਗਾਈ ਸ਼ੁਰੂ ਹੋ ਜਾਣੀ।
ਅੱਛਾ, ਪਰਸੋਂ ਤੋਂ ਫੁੱਟਣਾ ਸ਼ੁਰੂ।
ਹਾਂ, ਤੀਜੇ ਚੌਥੇ ਦਿਨ ਐਨ ਨਿਕਲਣੀ ਸ਼ੁਰੂ ਹੋ ਜਾਂਦੀ।
ਚਲੋ ਠੀਕ ਹੈ।
ਹਾਂ,
ਓਕੇ ਬਾਬਾ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ waheguru ਜੀ ਕੀ ਫਤਿਹ।
ਪਰਸੋਂ ਨੂੰ ਆ ਕੇ ਫਿਰ ਵੇਖਾਂਗੇ ਕਿ ਮਾਸਾ ਬੂਟੇ ਪੁੰਗਰੇ ਆ ਕਿ ਨਹੀਂ।
ਹਾਂ।
ਓਕੇ ਜੀ।